ਇਹ ਪੰਜਾਬ ਪੁਲਿਸ ਦੇ ਜਵਾਨ ਹੈ ਜੀ। ਇਹ ਤੁਹਾਨੂੰ ਪਤਾ ਅਸੀਂ ਇੱਥੇ ਬੁਰਜ ਟਹਿਲ ਦਾਸ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ। ਜਿਹੜੀ ਰਾਤ ਨੂੰ ਦੋ ਜਗ੍ਹਾ ਤੇ ਬੰਨ ਨੂੰ ਢਾਹ ਲੱਗੀ ਸੀਗੀ ਤੇ ਉਹਦੇ ਵਿੱਚ ਐਡਮਿਨਿਸਟ੍ਰੇਸ਼ਨ ਪਹਿਲਾਂ ਤੋਂ ਹੀ ਐਫਰਟ ਕਰ ਰਿਹਾ। ਜਿਹੜੇ ਆਸ-ਪਾਸ ਦੇ ਪਿੰਡਾਂ ਦੀਆਂ ਸੰਗਤਾਂ ਹੈਗੀਆਂ, ਉਹ ਵੀ ਬੜੀ ਮਿਹਨਤ ਕਰ ਰਹੀਆਂ, ਸਾਡੇ ਨਾਲ ਲੱਗੀਆਂ ਹੋਈਆਂ, ਤੇ ਮਾਨਯੋਗ ਡੀਜੀਪੀ ਸਾਹਿਬ ਨੇ, ਉਹਨਾਂ ਨੂੰ ਵੀ ਸਥਿਤੀ ਦਾ ਪਤਾ ਹੈਗਾ ਤੇ ਉਹਨਾਂ ਨੇ ਚਾਰ ਸੌ ਜਵਾਨ ਜਿਹੜੇ ਹੈਗੇ ਆ ਉਹ ਇੱਥੇ ਲਈ ਭੇਜੇ ਆ। ਦੋ ਸੌ ਜਵਾਨ ਅਸੀਂ ਹੁਣ ਲਾਏ ਹੋਏ ਆ, ਜਿਹੜੇ ਨਾਲ ਸਾਡੇ ਨਾਲ ਲੱਗ ਕੇ ਮਿਹਨਤ ਕਰਵਾ ਰਹੇ ਆ, ਤੇ ਦੋ ਸੌ ਜਵਾਨ ਜਿਹੜੇ ਹੈਗੇ ਆ ਅਸੀਂ ਰਾਤ ਨੂੰ ਲਗਾਵਾਂਗੇ। ਤੇ ਮੈਂ ਆਸ-ਪਾਸ ਪਿੰਡ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਬੰਨ ਨੂੰ ਬਚਾ ਲਾਂਗੇ।
ਸ਼ਿਫਟ ਦੇ ਵਿੱਚ ਕੰਮ ਹੋਏਗਾ ਸਰ?
ਬਿਲਕੁਲ ਜੀ, ਬਿਲਕੁਲ, ਸ਼ਿਫਟਾਂ 'ਚ ਕੰਮ ਹੋਏਗਾ। ਦੋ ਸੌ ਜਵਾਨ ਅਸੀਂ ਸਵੇਰੇ ਲਾਏ ਆ, ਦੋ ਸੌ ਜਵਾਨ ਜਿਹੜੇ ਆ ਉਹ ਸ਼ਾਮੀ ਲਗਾਵਾਂਗੇ।
ਕੀ ਸਰ ਪਲੈਨਿੰਗ ਕੀ ਹੈ ਜੀ ਹੁਣ ਬੰਨ ਨੂੰ ਬਚਾਉਣ ਵਾਸਤੇ?
ਪਲੈਨਿੰਗ ਜੀ, ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੇ ਆਫੀਸਰ ਆਏ ਹੈਗੇ ਆ ਜਿਹੜੀ ਉਹ- ਤੇ ਆਰਮੀ ਦੇ ਵੀ ਆਫੀਸਰ ਹੈਗੇ ਨੇ, ਉਹਨਾਂ ਨਾਲ ਮਿਲ ਕੇ ਜਿਹੜੀ ਪਲੈਨਿੰਗ ਹੋਈ ਹੈ, ਇੱਕ ਤਾਂ ਇਹ ਜਿਹੜੀ ਜਗ੍ਹਾ ਅਸੀਂ ਖੜੇ ਆ, ਇਹਨੂੰ ਬਚਾਉਣ ਲਈ ਜਿਹੜੇ ਅਸੀਂ ਆ ਕ੍ਰੇਟ ਆ, ਇਹਨਾਂ ਨੂੰ ਭਰ ਭਰ ਕੇ ਅੱਗੇ ਰੱਖਾਂਗੇ ਤਾਂ ਕਿ ਜਿਹੜੀ ਇਹ ਜਗ੍ਹਾ ਨੂੰ ਢਾਹ ਨਾ ਲੱਗੇ। ਦੂਸਰਾ, ਅ, ਅਸੀਂ ਇੱਥੇ ਵਿੱਚ ਸੀ ਸ਼ੇਪ ਜਿਹੜਾ ਹੈਗਾ ਉਹ ਅੱਗੇ ਬੰਨ ਹੋਰ ਬਣਾ ਰਹੇ ਹਾਂ ਤਾਂ ਕਿ ਜੇ ਬਾਈ ਚਾਂਸ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਉਹ ਸੀ ਸ਼ੇਪ ਜਿਹੜਾ ਬੰਨ ਹੈ ਉਹ ਇਹਨੂੰ ਬਚਾ ਕਰ ਸਕੇ।